ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਸ਼ਿਆਂ ਦੀ ਦੌੜ ਵਿੱਚ ਇੱਕ ਹੋਰ ਮਾਂ ਦਾ ਪੁੱਤ ਇਹ ਦੁਨੀਆ ਤੋਂ ਰੁਖਸਤ ਹੋ ਗਿਆ। ਆਖਿਰ ਉਸ ਦੀ ਕਹਾਣੀ ਵਿੱਚ ਅਜਿਹਾ ਕੀ ਹੋਇਆ ਜੋ ਅੱਜ ਉਸ ਜਵਾਨ ਪੁੱਤ ਦੇ ਘਰ ਵਿੱਚ ਵੈਣ ਪੈ ਰਹੇ ਹਨ? ਆਓ ਦੇਖਦੇ ਹਾਂ।
ਨਸ਼ਾ ਮੇਰੇ ਵੀਰ ਨੂੰ ਖਾ ਗਿਆ। ਹਾਏ ਮੇਰਾ ਵੀਰ, ਇਹਦੇ ਨਾਲ ਕਿੰਨੇ ਚਾਅ ਸੀ।
ਭੈਣੇ, ਬਹੁਤ ਮਾੜਾ ਹੋਇਆ, ਜਵਾਨ ਪੁੱਤ ਇਸ ਦੁਨੀਆ ਤੋਂ ਤੁਰ ਗਿਆ। ਕੋਈ ਨਾ ਜੀ, ਹੌਸਲਾ ਰੱਖੋ, ਇਹ ਤਾਂ ਰੱਬ ਦਾ ਹੀ ਭਾਣਾ ਹੈ।
Mummy, mummy.
ਆਖਿਰ ਐਸਾ ਕੀ ਹੋਇਆ ਸੀ ਜੋ ਅੱਜ ਇਹ ਮਾਤਮ ਦਾ ਮਾਹੌਲ ਹੈ? ਆਓ ਕਹਾਣੀ ਦੀ ਸ਼ੁਰੂਆਤ ਤੋਂ ਦੇਖਦੇ ਹਾਂ।
ਹਾਂ ਅੱਛਾ।
ਹੋ ਗਿਆ ਪੁੱਤ ਤਿਆਰ, ਚੱਲਾਂ ਕਾਲਜ?
ਹਾਂ ਮਾਂ, ਹੋ ਗਿਆ ਤਿਆਰ। ਲੇਟ ਹੋ ਗਿਆ ਅੱਜ ਤਾਂ।
ਵੀਰੇ, ਰੋਟੀ ਤਾਂ ਖਾ ਜਾ।
ਰੋਟੀ ਕੋਈ ਨਹੀਂ, ਕੰਟੀਨ ਤੋਂ ਖਾ ਲੂੰਗਾ ਮੈਂ।
ਬਾਹਰ ਦਾ ਗੰਦ ਮੰਦ ਹੀ ਖਾਇਆ ਕਰ, ਕਦੇ ਘਰ ਦੀ ਰੋਟੀ ਨਾ ਖਾ ਲਈ।
ਘਰ ਦੀ ਰੋਟੀ ਚੱਜ ਦੀ ਬਣਦੀ ਹੋਵੇ ਤਾਂ ਖਾਵਾਂ ਨਾ ਮੈਂ। ਆ ਦੇਖੀ ਮਾਂ, ਹਟਦੀ ਨੀ ਗੀ।
ਨਾ ਹੁਣ ਤੈਨੂੰ ਲੇਟ ਨਹੀਂ ਹੋ ਰਿਹਾ ਕਾਲਜ ਲਈ?
ਲੇਟ ਤਾਂ ਹੋ ਰਿਹਾ ਆ, ਚੜੇਲ ਜੀ ਮੇਰਾ ਖਹਿੜਾ ਛੱਡੇ ਤਾਂ ਨਾ। ਚੰਗਾ ਮਾਂ।
ਘਰੇ ਬਣ ਰਿਹਾ ਭੋਲਾ ਕਾਲਜ ਵਿੱਚ ਇੱਕ ਸਾਲ ਗੁਜ਼ਾਰਨ ਤੋਂ ਬਾਅਦ ਬਦਲ ਜਾਂਦਾ ਹੈ। ਉਸ ਦੀ ਉੱਠਣੀ ਬੈਠਣੀ ਹੁਣ ਵੱਡੇ ਘਰਾਂ ਦੇ ਮੁੰਡਿਆਂ ਨਾਲ ਹੋ ਜਾਂਦੀ ਹੈ। ਇੱਕ ਦਿਨ ਦੋਸਤਾਂ ਨਾਲ ਪਾਰਟੀ ਤੇ ਜਾਂਦਾ ਹੈ।
ਹਾਂ ਵੀ ਸ਼ਮੀ, ਅੱਜ ਬਣੂ ਪ੍ਰੋਗਰਾਮ।
ਰੱਖ ਬਈ।
ਹਾਂ ਫਿਰ ਕੀ ਕਹਿੰਦਾ ਪ੍ਰੋਫੈਸਰ?
ਉਹ ਪ੍ਰੋਫੈਸਰ ਤੇਰੇ ਕੀ ਆਖਣਾ ਸੀ? ਇੱਕ ਮਿੰਟ, ਇੱਕ ਮਿੰਟ। ਭੋਲੇ, ਕੀ ਹਾਲ ਏ?
ਉਹ ਵਧੀਆ ਬਈ ਵਧੀਆ, ਤੁਸੀਂ ਦੱਸੋ।
ਆ ਜਾ, ਬਹਿ ਜਾ, ਬਹਿ ਜਾ।
ਬਹਿ।
ਉਹ ਨਹੀਂ ਬਈ ਯਾਰ, ਤੁਸੀਂ ਪੀਣ ਖਾਣ ਵਾਲੇ ਬੰਦੇ, ਮੈਂ ਕਿੱਥੇ ਤੁਹਾਡੇ 'ਚ।
ਉਹ ਗੱਲ ਤਾਂ ਸੁਣ ਲੈ।
ਉਹ ਉਹ ਬਹਿ ਜਾ, ਬਹਿ ਜਾ, ਗੱਲਾਂ ਹੀ ਸੁਣਾਵਾਂਗੇ ਤੈਨੂੰ ਵੱਡੇ ਵੀਰਾਂ ਦੀਆਂ।
ਬਹਿ ਜਾ। ਚੰਗ- ਚੰਗੀਆਂ ਗੱਲਾਂ ਹੀ ਸੁਣਾਵਾਂਗੇ।
ਉਹ ਲੈ, ਇਹਦੇ 'ਚ ਚੰਗਾ ਕੀ ਆ ਬਈ ਯਾਰ?
ਹੋਰ ਫਿਰ?
ਹੋਰ ਬਈ ਐ ਆ ਗੱਲ, ਪ੍ਰੋਫੈਸਰ ਹੁੰਦਾ ਸੀ ਔਖਾ, ਕਹਿੰਦਾ ਕਲਾਸ ਚੋਂ ਚੱਲ ਬਾਹਰ। ਮੈਂ ਪਤਾ ਕੀ ਆਖਿਆ? ਉਹ ਮੈਂ ਕਿਹਾ ਤੂੰ ਵੀ ਕਾਲਜੋਂ ਬਾਹਰ ਆਵੇਂਗਾ ਹੀ, ਉੱਥੇ ਤੈਨੂੰ ਘੇਰਾਂਗੇ।
ਅੱਲਾ ਭੋਲੇ।
ਤੂੰ ਪੈ ਜਾ।
ਉਹ ਨਹੀਂ ਬਈ, ਉਹ
ਉਹ ਲਾ।
ਉਹ ਲਾ ਲਾ ਬਈ।
ਨਹੀਂ,
ਉਹ ਦੁੱਖ ਦਰਦ ਹੈਗੇ ਜ਼ਿੰਦਗੀ 'ਚ?
ਦੁੱਖ ਤਾਂ ਬਹੁਤ ਹੈ ਯਾਰ।
ਉਹ ਫਿਰ ਲਾ, ਮੰਨੀ ਦੀ ਹੁੰਦੀ।
ਓਏ ਨਹੀਂ ਯਾਰ, ਉਹ ਨਹੀਂ, ਓਏ ਮਾੜੀ
ਦਵਾਈ ਆ ਬਾਈ।
ਇੱਕ ਵਾਰੀ ਚ ਤਾਂ ਪਤਾ ਹੀ ਨਹੀਂ
ਇੱਕ ਇੱਕ
ਓਏ ਨਹੀਂ, ਉਹ ਮਾੜੀ ਚੀਜ਼ ਹੈ।
ਲੱਗਣਾ, ਪਤਾ ਹੀ ਨਹੀਂ ਲੱਗਣਾ ਯਾਰ, ਪਤਾ।
ਓਏ ਨਹੀਂ, ਮੈਂ ਕੌੜੀ ਆ ਯਾਰ।
ਓਏ, ਪਹਿਲੀ ਵਾਰੀ ਗੋਲੀ ਲੱਗਦੀ ਹੈ, ਦੂਜੀ ਵਾਰੀ ਦੇਖ ਸਵਰਗ ਦਾ ਝੂਟਾ ਹੀ ਹੈ ਝੂਟਾ।
ਝੂਟਾ ਆਊਗਾ।
ਮਿਲੂਗਾ ਝੂਟਾ?
ਬਹੁਤ ਮਿੱਠੀ ਵੀ ਲੱਗੂਗੀ।
ਚੱਲ ਇਹ ਇੱਥੇ।
ਆ ਆ ਕਹਿੰਦਾ ਨਾ।
ਫਰਕ ਹੈ ਅੱਗੇ ਨਾਲੋਂ।
ਜਾ।
ਮੈਂ ਸੁਣਿਆ ਨਾਲ ਤੂੰ ਗਾਣੇ ਬੜੇ ਸੋਹਣੇ ਗਾਉਂਦਾ।
ਗਾਉਣਾ ਤਾਂ ਹੈਗਾ ਬਈ, ਪਰ ਤੁਸੀਂ ਵੀ ਬੜੇ ਸੋਹਣੇ ਗਾਉਂਦੇ ਯਾਰ, ਮੈਂ ਸੁਣਿਆ।
ਗਾਣਾ ਸੁਣਾ ਭੋਲੇ।
ਸੁਣਾ ਬਈ ਫਿਰ ਐ ਨਹੀਂ
ਨਹੀਂ ਨਹੀਂ ਬਈ, ਮੈਂ ਨਹੀਂ।
ਭੋਲੇ, ਗਾਣਾ ਤੇਰਾ ਬਣਦਾ ਅੱਜ।
ਐ ਬਈ ਨਾ। ਚੱਲ ਐ ਕਰਦੇ, ਲੜੋ ਨਾ। ਤੂੰ ਐ ਕਰ, ਤੂੰ ਗਾਣਾ ਸੁਣਾ, ਮੈਂ ਭੋਲੇ ਨੂੰ ਨਾ ਪੈਗ ਪਾ ਕੇ ਦੇ, ਠੀਕ ਹੈ?
ਹਾਂ ਹਾਂ, ਗਾਊਗਾ ਭੋਲਾ।
ਭੋਲਾ ਵੀ ਗਾਊ ਫਿਰ।
ਆ ਗਾਊਗਾ ਯਾਰ। ਇੱਥੇ ਇੱਥੇ
ਵੇਕਾ ਤੋਂ ਰੁੱਖਾ ਰੁੱਖਾ ਰਹਿਣਾ ਭੋਲਿਆ,
ਆਹ ਦਿਸ ਭੋਲਾ।
ਇਹ
ਦੋ ਪੈਕਟਾਂ ਲਗਾ ਕੇ ਦੇਖ ਲੈ।
ਆਏ ਹਾਏ,
ਇੱਥੇ ਇੰਜ। ਹੁਣ ਵਾਰੀ ਹੈਗੀ ਏ ਸਤਿਕਾਰਯੋਗ ਭੋਲਾ।
ਭੋਲੇ, ਭੋਲੇ ਦੀ।
ਭੋਲਾ ਵੀ ਗਾਊਗਾ, ਪਹਿਲੇ ਇੱਕ ਪੈਗ ਹੋਰ ਪਾ।
ਉਹ ਬਸ ਇੱਕ ਪੈਗ ਹੋਰ ਪਾ ਦੇ।
ਉਹ ਸਵਾਦ ਆ ਰਿਹਾ।
ਚੱਲ ਚੱਲ।
ਚੱਲ
ਉਹ ਪਰੀਆਂ ਆ ਗਈਆਂ, ਨੇੜੇ ਆ ਗਈਆਂ ਪਰੀਆਂ, ਕੋਈ ਗੱਲ ਨਹੀਂ।
ਬਸ ਸਵਰਗ ਵੀ ਆਣਾ ਤੂੰ।
ਉਹ ਆਂਦੇ ਆਂਦੇ ਆਂਦੇ, ਉਹ ਆਂਦੇ, ਬਸ ਬਸ। Now there are total three pegs I have done.
Three back. Yes.
ਸਹੀ ਗੱਲ ਹੈ, ਬਿਲਕੁਲ।
One, two, and three.
One, two, three, three.
So now I dedicate this song to these three pegs. Wow, my English. ਨੀ ਲਾ ਕੇ ਤਿੰਨ ਪੈਗ ਬੱਲੀਏ,
ਆ ਜਾ
ਪੈਂਦੇ ਭੰਗੜੇ ਗੱਡੀ ਦੀ ਡਿੱਗੀ ਖੋਲ ਕੇ।
ਪੈਂਦੇ ਭੰਗੜੇ ਗੱਡੀ ਦੀ ਡਿੱਗੀ ਖੋਲ ਕੇ। ਆਹ ਆਹ
ਚੜਾ ਦੇ, ਚੜਾ ਦੇ, ਚੜਾ ਦੇ।
ਚੱਲ ਭੋਲੇ, ਚੰਗਾ, ਅਸੀਂ ਚੱਲਦੇ ਆਂ, ਤੂੰ ਆਰਾਮ ਨਾਲ ਚਿੱਲ ਕਰ।
ਆ ਨਹੀਂ ਪੀਣੀ?
ਬੋਤਲ ਤੇਰੀ।
ਆਪਣੇ ਪੀਣੀ?
ਨਹੀਂ।
ਅੱਛਾ।
ਅਰੇ ਇੰਨੇ ਪਾ ਆ, very good.
ਚਲੋ Okay Bhola, Bye,
Love you guys. You are good friends.
See you soon.
So, uh, channel, have a safe journey, bro.
Thank you bro.
ਇਸ ਤੋਂ ਭੋਲੇ ਦੀ ਉਸ ਜ਼ਿੰਦਗੀ ਦੀ ਸ਼ੁਰੂਆਤ ਹੋਈ ਜਿਸ ਬਾਰੇ ਉਸਨੇ ਸ਼ਾਇਦ ਹੀ ਕਦੀ ਸੋਚਿਆ ਹੋਵੇ। ਝੂਠ ਬੋਲ ਕੇ ਅਤੇ ਚੋਰੀ-ਚੋਰੀ ਪੀਂਦੇ-ਪੀਂਦੇ ਭੋਲੇ ਨੂੰ ਇਸ ਦੀ ਲਤ ਲੱਗ ਗਈ।
ਓਏ ਜੱਟ ਪੁੱਠੀਆਂ ਕਮਾਂਦਾ।
ਓਏ ਭੋਲੇ, ਤੂੰ ਭੋਲੇ, ਆ ਕੀ ਹੋ ਗਿਆ ਤੈਨੂੰ?
ਓ ਕਿੱਦਾਂ my friend?
ਉਹ ਮੈਨੂੰ ਕੀ ਹੋਣਾ, ਤੈਨੂੰ ਕੀ ਹੋਇਆ ਪਿਆ ਓਏ?
ਮੈਂ ਆਲ ਗੁੱਡ।
ਚੀਕੂ ਗੁੱਡ, ਆ ਕੀ ਤੈਨੂੰ ਹੋਇਆ ਪਿਆ? ਕੀ ਹਾਲ ਬਣਾਇਆ ਪਿਆ ਤੂੰ?
ਮੇਰਾ ਹਾਲ okay, tip top, tip top bro.
Tip ਆ ਕੱਲਾ, ਟੌਪ ਤਾਂ ਦੀਦਾ ਨਹੀਂ।
Everything is fair in love and war, you know.
ਉਹ ਤੂੰ ਚੱਲ ਘਰੇ, ਆ ਕੀ ਤੇਰੀ ਨਵਾਂ ਕੱਲੀ ਤੂੰ ਹਾਲ ਕੀ ਬਣਾਇਆ ਹੋਇਆ ਆਪਣਾ?
ਓਏ ਨਹੀਂ ਯਾਰ, ਓਏ ਨਹੀਂ, ਘਰੇ ਨਹੀਂ ਜਾਣਾ ਯਾਰ। ਓਏ ਹਾਲ ਨਾ, ਓਏ ਨਹੀਂ ਦੇਣੀ ਮੈਂ।
ਸ਼ਰਮ ਨਹੀਂ ਹੈਗੀ ਤੈਨੂੰ? ਉਹ ਫੜਾ ਮੈਨੂੰ।
ਓਏ ਨਹੀਂ, ਓਏ ਮੇਰੀ ਸਹੇਲੀ ਆ, ਮੈਂ ਨਹੀਂ ਦੇਣੀ।
ਉਹ ਤੂੰ ਮੰਨਦਾ ਨਹੀਂ, ਫਿਰ ਨਾਲ ਚੱਲ ਚੱਲ।
ਓਏ ਨਹੀਂ ਯਾਰ, ਘਰੇ ਨਹੀਂ ਜਾਣਾ ਮੈਂ।
ਉਹ ਚੱਲ, ਰਿਸ਼ਤਾ ਕਰਾਵਾਂ ਇਹਦੇ ਨਾਲ ਤੇਰਾ।
ਓ ਨਹੀਂ ਯਾਰ, ਘਰੇ ਨਹੀਂ ਜਾਣਾ।
ਚੱਲ, ਉਹ ਮਾਤਾ ਉਡੀਕਦੇ ਪਏ ਨੇ, ਤੈਨੂੰ ਸ਼ਰਮ ਹੈ ਨਹੀਂ ਕੋਈ?
ਓ ਯਾਰ, ਘਰੇ ਗਾਲਾਂ ਹੀ ਪੈਂਦੀਆਂ ਯਾਰ।
ਉਹ ਖਾ ਲਈ ਫਿਰ, ਕੰਮ ਹੀ ਤੇਰੇ ਇਦਾਂ ਦੇ ਆ।
ਓ ਨਹੀਂ ਯਾਰ। ਓਏ, you are my good friend, you know.
No,
You are very lovely, charming friend.
Thank you.
ਪਰ ਮਾਤਾ ਜੀ ਉਡੀਕਦੇ ਪਏ ਨੇ।
ਯੈਸ।
ਧਿਆਨ ਨਾਲ ਭੋਲੇ, ਧਿਆਨ ਨਾਲ, ਧਿਆਨ ਨਾਲ।
ਵੇ ਕਰਨੇ ਆ, ਕੀ ਹੋਇਆ ਇਹਨੂੰ?
ਇੱਥੇ ਬੈ- ਕੁਛ ਨਹੀਂ ਕਰਦੇ, ਕੁਛ ਨਹੀਂ, ਟੈਨਸ਼ਨ ਨਾ ਲਓ।
ਵੀਰੇ, ਵੀਰੇ ਨੂੰ ਕੁਰਸੀ ਤੇ ਬਿਠਾਓ।
ਆ ਸਿੰਘਾਸਨ ਤੇ ਬਿਠਾਓ।
ਕੀ ਹੋਇਆ ਵੀਰੇ ਨੂੰ? ਹੋਇਆ ਕੀ ਤੈਨੂੰ?
ਆਹ ਹੋਇਆ ਇਹਨੂੰ।
ਹੇ ਰੱਬਾ, ਮਰ ਜਾਣਿਆ, ਕਿਉਂ ਨਸ਼ਾ ਕਰਕੇ ਆਇਆ?
ਕੋਈ ਨਾ ਮਾਤਾ ਜੀ, ਤੁਸੀਂ ਟੈਨਸ਼ਨ ਨਾ ਲਓ ਤੁਸੀਂ।
ਬਦੋ ਬਦੀ ਬਦੋ ਬਦੀ ਅੱਖ ਲੜੀ ਬਦੋ ਬਦੀ।
ਚੁੱਪ ਕਰ, ਚੁੱਪ ਕਿਉਂ ਨਹੀਂ ਕਰਦਾ?
चुप कर जा, मैंने चुप करा दे। अरे चुभने लगा हूँ सबको, कांटा तो नहीं। अरे आज मेरे को चुप करा रहे हो यार तुम, गलत बात है।
ਹਰਕਤਾਂ ਤੇਰੀ ਚੁੱਪ ਕਰਾਉਣ ਵਾਲੀਆਂ ਹੀ ਆ।
ਓਏ ਜੱਟ ਦੀਆਂ ਹਰਕਤਾਂ ਤੇ ਨਾ ਜਾਈ।
ਤੂੰ ਜੱਟ ਹੈ ਹੀ ਨਹੀਂ।
ਹੈ ਨੀ।
ਨਾ ਮਾਤਾ ਜੀ, ਤੁਸੀਂ ਟੈਨਸ਼ਨ ਨਾ ਲਓ, ਇਹ ਹਜੇ ਬੇਸੁਰਤ ਹੈ, ਇਹਦੇ ਨਾਲ ਸਵੇਰੇ ਗੱਲ ਕਰਾਂਗੇ।
ਓਏ ਜੱਟ ਬੇਸੁਰਤ ਨਹੀਂ ਗਾ।
ਉਹ ਤੈਨੂੰ ਕਿਹਾ ਜੱਟ ਨਹੀਂ ਹੈਗਾ ਤੂੰ।
ਜੱਟ ਜੱਟ ਸੁਰਤੀ ਚ ਹੈ।
ਚੁੱਪ ਕਰ ਜਾ ਤੂੰ ਬਸ। ਮਾਤਾ ਜੀ, ਤੁਸੀਂ ਆਰਾਮ ਨਾਲ ਸੋਵੋ, ਟੈਨਸ਼ਨ ਨਾ ਲਵੋ ਘਰੇ ਜਾ ਕੇ।
ਨਾ ਕਿਵੇਂ ਸੌਂ ਜਾ, ਜਿਹਦਾ ਪਿਓ ਜਿਉਂਦਾ ਤਾਂ ਆ ਦਿਨ ਨਾ ਦੇਖਣੇ ਪੈਣੇ ਸੀ।
ਮਾਤਾ ਜੀ, ਮੈਂ ਵੀ ਤੁਹਾਡਾ ਪੋਤੀ ਆ, ਤੁਸੀਂ ਬਿਲਕੁਲ ਟੈਨਸ਼ਨ ਨਾ ਲਓ। ਤੁਸੀਂ ਸੋ ਜਾਓ ਜਾ ਕੇ, ਮੈਂ ਸਵੇਰੇ ਆਉਣਾ।
ਜੱਟ ਤਾਂ ਜਿੰਮੇ ਟੈਂ।
ਸੋ ਜਾ, ਸੋ ਜਾ ਆਰਾਮ ਨਾਲ।
ਬੇਕਾਬੂ ਹੋਇਆ ਪੁੱਤ ਨਸ਼ੇ ਵਿੱਚ ਪੂਰਾ ਡੁੱਬਿਆ ਰਹਿਣ ਲੱਗ ਪਿਆ ਸੀ। ਇਕੱਲੀ ਮਾਂ ਕਿਸ ਕਿਸ ਪਾਸੇ ਹੋਵੇ, ਕਿਸੇ ਨੂੰ ਪਤਾ ਵੀ ਨਾ ਲੱਗ ਜਾਵੇ, ਇਸ ਦਾ ਵੀ ਉਸ ਨੂੰ ਡਰ ਰਹਿੰਦਾ। ਪਰ ਪੁੱਤ ਦਾ ਕੀਤਾ ਬਚਾਅ ਮਾਂ ਉੱਤੇ ਹੀ ਭਾਰੀ ਪੈਣ ਲੱਗ ਪਿਆ।
ਵੇ ਕਿੱਥੇ ਸੀ ਤੂੰ ਸਵੇਰ ਦਾ?
ਤੈਨੂੰ ਕਿਉਂ ਦੱਸਾਂ ਮੈਂ?
ਆ ਕੀ ਹਾਲ ਬਣਾਇਆ ਆਪਦਾ?
ਹੈਂਡਸਮ ਲੱਗ ਰਿਹਾ ਨਾ?
ਕਰਕੇ ਕੀ ਆਇਆ ਤੂੰ?
ਤੈਨੂੰ ਕਿਉਂ ਦੱਸਾਂ ਮੈਂ? ਮੇਰੀ ਗੱਲ, ਇਹ ਘਰ ਮੇਰਾ ਹੈ, ਮੇਰਾ ਵੀ ਇੱਥੇ ਹੱਕ ਹੈਗਾ।
ਬੋਲਦਾ ਕਿਵੇਂ ਪਿਆ ਤੂੰ?
ਤੂੰ ਮੈਨੂੰ ਐਂ ਕਰ, ਅਲਮਾਰੀ ਦੀ ਚਾਬੀ ਦੇ।
ਕੀ ਕਰਨੀ ਚਾਬੀ ਤੂੰ?
ਉਹ ਤੈਨੂੰ ਕਿਉਂ ਦੱਸਾਂ ਮੈਂ? ਇਹ ਮੇਰਾ ਘਰ ਹੈ।
ਭੋਲੇ, ਹੋਇਆ ਕੀ ਤੈਨੂੰ?
ਭੋਲਾ ਐਂ ਕਰੂਗਾ। ਤੂੰ ਚਾਬੀ ਦੇਣੀ ਆ ਤਾਂ ਦੇ, ਨਹੀਂ ਤਾਂ ਮੈਂ ਜੰਦਰਾ ਤੋੜ ਦੂੰ।
ਤੋੜ ਕੇ ਵਿਖਾ ਤੂੰ।
ਮੈਂ ਫਿਰ ਤੋੜ ਦੇਣਾ ਮੈਂ।
ਆ ਨਾ ਤੇ ਦੇਖਣ ਲਈ ਪਾ ਲਿਆ ਸੀ ਤੈਨੂੰ।
ਉਹ ਨਹੀਂ ਦਿੰਦੀ ਸੀ ਨਾ ਚਾਬੀ।
ਵੇ ਕਿੱਥੇ ਚੱਲਾ ਤੂੰ?
ਤੈਨੂੰ ਕਿਉਂ ਦੱਸਾਂ?
ਨਹੀਂ ਨਹੀਂ, ਵੇ ਕੁੜੀਏ, ਫੜ ਇਹਨੂੰ। ਵੇ ਵੀਰੇ,
ਓਏ ਐ ਰੋਕ ਲੋਗੇ ਤੁਸੀਂ ਮੈਨੂੰ? ਓਏ ਛੱਡ ਦੋ ਮੈਨੂੰ।
ਵੇ ਪਿਓ ਦੀ ਨਿਸ਼ਾਨੀ ਤਾਂ ਛੱਡ ਜਾਂਦਾ।
ਉਹ ਆਪ ਮੌਤ ਦੇ ਮੂੰਹ ਵੱਲ ਤੁਰਿਆ, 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 ਆਪ ਮੌਤ ਦੇ ਮੂੰਹ ਵੱਲ ਤੁਰਿਆ। ਰੁਕਿਆ ਵੀ ਕਿਤੇ ਹੁਣ ਰੁਕਦਾ ਏ, ਉਹਨੂੰ ਹੁਣ ਤਾਂ ਸਭ ਚੰਗਾ ਲੱਗਦਾ ਏ, ਜਦ ਜਾਮ ਨਸ਼ੇ ਦਾ ਚੁੱਕਦਾ ਏ। ਹਰ ਜਾਨੇ ਭਾਰੀ ਪੈ ਜਾਣੇ, ਪੈ ਜਾਣੇ, ਪੈ ਜਾਣੇ, ਹਰ ਜਾਨੇ ਭਰਨੇ ਪੈ ਜਾਣੇ। ਰਾਹ ਜਿਹੜੇ ਉਤੇ ਤੂੰ ਤੁਰਦਾ ਏ, ਰਾਹ ਜਿਹੜੇ ਉਤੇ ਉਹ ਤੁਰਦਾ ਏ, ਰਾਹ ਜਿਹੜੇ ਉਤੇ ਉਹ ਤੁਰਦਾ ਏ।
ਸਤਿ ਸ੍ਰੀ ਅਕਾਲ ਸੁਨਿਆਰਾ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਾਕਾ ਜੀ, ਕਿਵੇਂ ਆਉਣਾ ਹੋਇਆ?
ਕਾਕਾ ਜੀ ਐ
ਦੇਖ ਰਹੇ ਹੋ ਕਿੱਦਾਂ?
ਉਹ ਤੁਹਾਡੇ ਦਰਸ਼ਨ ਕਰਨ ਆਇਆ ਲਾਲਾ ਜੀ, ਬਿਠਾਓ ਤਾਂ ਸਹੀ ਸਾਨੂੰ।
ਬੈਠੋ ਜੀ, ਕਰੋ ਦਰਸ਼ਨ, ਮਨਾ ਕੀਤਾ? ਆਇਓ।
ਹੋਰ ਲਾਲਾ ਜੀ, ਘਰ ਪਰਿਵਾਰ ਸਭ ਠੀਕ ਹੈ?
ਘਰੇ ਸਭ ਠੀਕ, ਤੁਸੀਂ ਸੁਣਾਓ ਕਿੱਦਾਂ ਵਾ?
ਵਧੀਆ ਲਾਲਾ ਜੀ, ਇੱਕ ਕੰਮ ਸੀ ਛੋਟਾ ਜਿਹਾ।
ਦੱਸੋ ਜੀ, ਵੱਡਾ ਵੀ ਕਰਾਂਗੇ।
ਲਾਲਾ ਜੀ, ਇਹ ਨਾ
ਰਾਮ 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 ਰਾਮ।
ਇੱਕ ਉਹ ਤੋਂ ਪੈਂਟ ਟੈਟ ਆ ਥੋੜੀ ਜੀ। ਆਹ, ਲਾਲਾ ਜੀ, ਮਾੜਾ ਜਿਹਾ ਦੇਖ ਕੇ ਦੱਸੋ ਕੀ ਹਿਸਾਬ ਕਿਤਾਬ ਇਹਦਾ।
ਹੂੰ, ਚੀਜ਼ ਤਾਂ ਇੱਕ ਨੰਬਰ ਹੈ, ਪਰ ਇਹ ਕਿਤੇ ਵੇਖੀ ਲੱਗਦੀ ਹੈ।
ਹੂੰ। ਉਹ ਲਾਲਾ ਜੀ ਛੱਡੋ, ਤੁਸੀਂ ਕਿਹੜੀਆਂ ਗੱਲਾਂ 'ਚ ਪੈ ਗਏ? ਤੁਸੀਂ ਇਹਦਾ ਭਾਅ ਦੱਸੋ।
ਦੱਸਦੇ ਆ, ਪਾਓ, ਦੱਸਣ ਹੀ ਤਾਂ ਬੈਠੇ ਆ।
ਹੂੰ।
ਬਿੱਲ ਹੈ ਇਹਦਾ?
ਲਾਲਾ ਜੀ, ਜਿੱਥੇ ਮੋਹ ਪਿਆਰ ਹੋਵੇ ਉੱਥੇ ਬਿੱਲ ਦੀ ਲੋੜ ਹੈ? ਤੁਸੀਂ ਭਾਅ ਦੱਸੋ।
ਇਹ ਤਾਂ ਗੱਲ ਗੱਲ ਤਾਂ ਖਰੀ ਕੀਤੀ ਹੈ।
ਹਾਂ, ਮੁੰਡਾ ਮੈਂ ਗੱਲਾਂ ਖਰੀਆਂ ਹੀ ਕਰਦਾ।
ਲਓ ਜੀ, ਇਹਦੇ ਇੰਨੇ ਬਣਦੇ ਆ, ਲੈ ਚੱਕੋ।
ਲਾਲਾ ਜੀ, ਥੋੜੇ
ਬਹੁਤ ਹੈ ਜੀ।
ਲਾਲਾ ਜੀ, ਥੋੜੇ ਜਿਹੇ ਹੋਰ ਕਰ ਲਓ।
ਇਹ ਚੀਜ਼ ਵੀ ਤਾਂ ਉੱਦਾਂ ਦੀ ਹੈ ਨਾ, ਦੇਖੋ ਜੀ।
ਲਾਲਾ ਜੀ, ਮੋਹ ਪਿਆਰ ਵੀ ਤੇ ਹੈਗਾ।
ਉਹ ਪਿਆਰ ਹੈ ਤਾਂ ਹੀ ਇਹਨੇ ਦਿੱਤੇ ਆ ਜੀ।
ਚਲੋ, ਜਿੱਦਾਂ ਤੁਹਾਨੂੰ ਠੀਕ ਲੱਗੇ। ਠੀਕ ਹੈ ਫਿਰ ਲਾਲਾ ਜੀ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਅੱਛਾ, I can find my own way.
Yeah yeah sure, that way.
जहां से हम गुजरते हैं, रास्ता वही बनता है।
Wow.
जी, ठीक है लाला जी।
ਚੰਗਾ ਜੀ, ਚੰਗਾ। ਓਏ, ਇਹ ਤਾਂ ਉਹੀ ਚੇਨੀ ਹੈ ਜੋ ਇਸ ਦੇ ਪਿਓ ਨੇ ਇਹਦੀ ਮੰਮੀ ਵਾਸਤੇ ਬਣਾਈ ਸੀ। ਚਲ ਖੈਰ, ਸਾਨੂੰ ਕੀ, ਸਾਡਾ ਮੁਨਾਫੇ ਦਾ ਸੌਦਾ ਸੀ। ਇਹੋ ਜਿਹੇ ਬੰਦੇ ਆਂਦੇ ਰਹਿਣ, ਸਾਡਾ ਕੰਮ ਵੱਧਦੇ ਹੀ ਰਹੇਗਾ।
ਪੈਸੇ ਚੱਕ ਭੋਲਾ ਸੁਨਿਆਰੇ ਤੋਂ ਡਰੱਗ ਡੀਲਰ ਕੋਲ ਜਾਂਦਾ ਹੈ।
ਉਸਤਾਦ ਜੀ, ਸਤਿ ਸ੍ਰੀ ਅਕਾਲ।
ਕੌਣ ਆ ਤੂੰ ਓਏ?
ਉਸਤਾਦ ਜੀ, ਮੈਂ ਭੋਲਾ।
ਕਿੰਨਾ ਕੁ ਭੋਲਾ? ਕਿਹੜਾ ਭੋਲਾ?
ਉਹ ਜਿੰਨਾ, ਓਏ ਉਹੀ ਭੋਲਾ।
ਕਿਹੜਾ?
ਉਸਤਾਦ ਜੀ, ਉਹ ਵਾਲਾ ਭੋਲਾ।
ਉਸਤਾਦ ਜੀ ਭੁੱਲ ਗਏ।
ਤੇ ਜਿਉਂਦਾ ਹਜੇ?
ਲੈ, ਮੈਂ ਮਰਨ ਵਾਲੀ ਚੀਜ਼ ਆ ਉਸਤਾਦ ਜੀ?
ਕੰਮ ਦੱਸ ਕੰਮ।
ਉਸਤਾਦ ਜੀ, ਉਹ ਸਮਾਨ ਚਾਹੀਦਾ ਸੀ।
ਕਿਹੜਾ ਮਾਲ ਓਏ?
ਕਿਹੜਾ ਦਿੰਦੇ ਹੋ?
ਮੇਰੇ ਕੋਲ ਤਾਂ ਬਹੁਤ ਮਾਲ ਆ, ਤੂੰ ਦੱਸ ਕਿਹੜਾ ਲੈਣਾ।
ਉਸਤਾਦ ਜੀ, ਉਹ ਜਿਹੜਾ ਚਿੱਟਾ ਜਿਹਾ ਹੁੰਦਾ।
ਅੱਛਾ।
ਸਮਾਨ ਤਾਂ ਮਿਲ ਜੂਗਾ, ਪੈਸੇ ਲੱਗਣਗੇ।
ਉਸਤਾਦ ਜੀ, ਪੈਸੇ ਨਹੀਂ ਦੇਣੇ ਮੈਂ।
ਕਿਉਂ ਨਹੀਂ ਦੇਣੇ?
ਉਹ ਬਸ ਨਹੀਂ ਦੇਣੇ।
ਪਿਛਲਾ
ਭੋਲਿਆ, ਪਹਿਲਾਂ ਪੈਸੇ ਦੇਂਗਾ ਤਾਂ ਹੀ ਸਮਾਨ ਮਿਲੂ।
ਉਹ ਯਾਰ, ਤੂੰ ਚੁੱਪ ਕਰ, ਤੇਰੇ ਨਾਲ ਗੱਲ ਕੀਤੀ ਆ? ਉਸਤਾਦ ਬੰਦੇ ਬੈਠੇ ਆ ਇੱਥੇ। ਉਸਤਾਦ
ਪਹਿਲਾਂ ਪਿਛਲਾ ਹਿਸਾਬ ਕਲੀਅਰ ਕਰ ਤਾਂ ਕੁਝ ਮਿਲਣਾ।
ਉਸਤਾਦ ਜੀ, ਤੁਸੀਂ ਵੀ ਇਹ ਗੱਲ ਕਰੋਗੇ ਹੁਣ?
ਹਾਂ।
ਕਰਨਾ ਪੈਣਾ ਹੁਣ ਹਿਸਾਬ ਕਲੀਅਰ।
ਹਾਂ।
ਚਲੋ ਕਰ ਦਿੰਦੇ ਆ ਕੋਈ। ਵੇਖਿਓ ਹੁਣ ਤੁਸੀਂ ਪੈਸੇ ਦਊਂਗਾ ਤੁਹਾਨੂੰ ਮੈਂ। ਆਹ ਚੱਕੋ, ਪੁਰਾਣਾ ਹਿਸਾਬ ਵੀ ਤੇ ਨਵਾਂ ਹਿਸਾਬ ਵੀ ਹੈ।
ਕੋਈ ਨਾ, ਚੱਲ ਕਰ ਤੂੰ, ਪਹੁੰਚ ਤੇਰਾ ਸਮਾਨ ਤੇਰੇ ਕੋਲ।
ਕਿੱਥੇ ਪਹੁੰਚੂਗਾ?
ਤੇਰੇ ਘਰੇ।
ਉਹ ਘਰੇ ਨਹੀਂ ਪਹੁੰਚਣਾ, ਘਰੇ ਮੰਮੀ ਬੈਠੀ ਆ।
ਤੇ ਉਹ ਉਹ ਘਰੇ ਨਹੀਂ ਆ ਘਰੇ।
ਉਹ ਅੱਛਾ, ਉਹ ਘਰੇ, ਠੀਕ ਹੈ, ਪਹੁੰਚਾ ਦਿਓ ਫਿਰ ਟਾਈਮ ਨਾਲ।
ਹਾਂ। ਹਾਂ, ਚੱਲ ਚੱਲ।
ਉਸਤਾਦ ਜੀ, ਪੂਰੇ ਨੇ ਪੂਰੇ।
ਉਹ ਹਮਾਰਾ ਉਸਤਾਦ ਕੈਸਾ ਹੋ।
ਚੱਲ ਓਏ।
ਠੀਕ ਹੈ ਜੀ।
ਦੇਖਿਆ ਸਿੰਦੇ, ਇਦਾਂ ਦੇ ਬੰਦੇ ਆਉਂਦੇ ਰਹਿਣ, ਕੰਮ ਚੱਲਦਾ ਰਿਹਾ ਆਪਣਾ।
ਬਿਲਕੁਲ ਉਸਤਾਦ ਜੀ, ਬਿਲਕੁਲ।
ਛੇਤੀ ਇਹਨਾਂ ਸਿਰ ਆਪਾਂ ਓਡੀ ਲੈ ਲੈਣੀ ਐ।
ਕਿੱਡੀ ਜੀ?
ਓਏ ਓਡੀ।
ਉਹ ਆਓ ਕਿੱਡੀ ਜੀ।
ਓਏ ਓਡੀ।
ਉਹ ਆਓ ਫਿਰ ਕਿੱਡੀ ਜੀ।
ਓਏ ਓਡੀ ਗੱਡੀ ਦਾ ਨਾਮ ਆ ਮੂਰਖਾ। ਜਾ ਜਾ ਕੇ ਉਹਨੂੰ ਸਮਾਨ ਦੇ ਕੇ ਆ, ਸਾਰਾ ਮੂਡ ਖਰਾਬ ਕਰਤਾ।
ਮੈਂ ਦੇ ਕੇ ਆਇਆ ਫਿਰ ਸਮਾਨ ਭੋਲੇ ਨੂੰ।
ਜਾ ਜਾ, ਧਿਆਨ ਨਾਲ ਜਾਈਂ।
ਹੋ ਮੈਂ ਕਿਹੜਾ ਤੇਰੇ ਭੂੰਡ ਲੜਾਤਾ, ਮੈਂ ਕਿਹੜਾ ਤੇਰੇ ਜੂਆਂ ਲੜਾਤਾ, ਬੈਠੇ ਡਰ ਡਰ ਕੇ ਨੀ ਅੱਡੀਏ ਦਾ ਨਸ਼ਾ ਚੜ ਗਿਆ, ਦਰਸ਼ਨ ਤੇਰੇ ਕਰਕੇ ਨੀ।
ਉਹ ਮੈਂ ਕਿਹਾ ਤੇਰੇ ਧੂੰਆਂ ਲੜਾਤਾ ਤੇਰੇ ਕਰਕੇ ਨੀ ਅੜੀਏ ਦਾ ਨਸ਼ਾ ਚੜ ਗਿਆ। Hi friends, Bhola is back.
ਉਹ ਭੋਲਾ, Bhola ji.
Thanks. ਓਏ ਕੱਲੇ ਕੱਲੇ ਪੀ ਜਾਂਦੇ ਹੋ ਅੱਜ ਫਿਰ ਯਾਰ ਤੁਸੀਂ। ਮੈਨੂੰ ਨਹੀਂ ਪਤਾ, ਮੈਂ ਰੁੱਸ ਗਿਆ।
ਅੱਜ ਭਾਈ ਬਾਰੀ ਦੇਏਗਾ ਤੂੰ।
ਮੈਂ ਨਹੀਂ ਕੁਛ ਦਿੰਦਾ।
ਅਸੀਂ ਤਾਂ ਲਵਾਂਗੇ।
ਨਹੀਂ
ਅਸੀਂ ਤਾਂ ਲਵਾਂਗੇ।
ਨਹੀਂ, ਮੈਂ ਦੇਣੀ ਨਹੀਂ।
ਅਸੀਂ ਲਵਾਂਗੇ।
ਓ ਯਾਰ, ਮੇਰੀ ਗੱਲ ਸੁਣ ਲਓ, ਤੁਸੀਂ ਨਾ ਆਪ ਜਿਹੜੇ ਗਲਤ ਕਰਦੇ ਹੋ ਯਾਰ।
ਆ ਲੈ, ਇੱਕ ਘੁੱਟ ਮੇਰੇ ਨਾਲ।
ਉਹ ਉਹ ਯਾਰ, ਪਿਛਲੇ ਨੂੰ ਪਤਾ ਕੀ ਹੋਇਆ? ਉਹ ਸਟੇਸ਼ਨ ਤੋਂ ਮੈਂ ਉਹ ਜਿਹਨੂੰ ਜੰਦਰਾ ਨਹੀਂ ਲਾਇਆ ਹੁੰਦਾ ਗਲਾਸਾਂ ਨੂੰ, ਉਹ ਵੇਚ ਕੇ ਪੈਸੇ ਲਿਆ ਕੇ ਤੁਹਾਨੂੰ ਪਾਰਟੀ ਦਿੱਤੀ ਸੀਗੀ।
ਯਾਰ, ਬੋਤਲ ਵੀ ਤਾਂ ਤੂੰ ਹੀ ਪੀਤੀ ਸੀ।
ਕਾਹਦੀ ਪੀਤੀ ਸੀ? ਖਾਲੀ ਬੋਤਲ ਮੇਰੇ ਮੂੰਹ ਤੇ ਮਾਰੀ ਇਹਨੇ।
ਉਹ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਓ ਯਾਰ, ਸਾਰੀ ਪੀ ਲੈ
ਮੈਨੂੰ ਨਹੀਂ ਪਤਾ, ਮੈਨੂੰ ਦੇ।
ਯਾਰ, ਚੱਲ ਠੀਕ ਹੈ, ਚੱਲਿਆ
ਮੈਂ ਆਇਆ ਇੱਕ ਮਿੰਟ।
ਭਾਈ।
ਵੇ ਤੈਨੂੰ ਕਿਸੇ ਨੇ ਦੇਖਿਆ ਤੇ ਨਹੀਂ?
ਉਹ ਨਾ ਨਾ, ਸਾਨੂੰ ਨਹੀਂ ਦੇਖਦੇ ਹੁੰਦੇ।
ਹਾਂ, ਚਲਾਕ ਹੈ ਤੂੰ, ਡਾਂਸ
ਆ ਚੱਕ ਤੇਰਾ ਸਮਾਨ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ ਤੇ ਕਰ ਮੌਜਾਂ।
ਹਾਂ ਹਾਂ ਹਾਂ। ਤੂੰ ਲਾਏਂਗਾ?
ਉਹ ਨਾ ਨਾ, ਆਪਾਂ ਤਾਂ ਆਪਣੇ ਵਾਲਾ ਹੀ ਲਈਦਾ ਹੈ।
ਹੈਂ, ਬੜੇ ਤੇਜ਼ ਹੋ। ਸਾਰੀ ਦੁਨੀਆ ਚਿੱਟੇ ਤੇ ਲਾਤੀ, ਪਰ ਆਪ ਨਹੀਂ ਚਿੱਟਾ ਲਾਉਂਦੇ। ਓਏ,
ਓਏ, क्या छुपा रहा है?
ਤੇਰੇ ਪਿੱਛੇ ਕੀ ਏ?
ਕੁਛ ਨਹੀਂ, ਕੁਛ ਨਹੀਂ,
ਉਹਨੇ
ਤੇਰੇ ਪਿੱਛੇ ਕੀ ਏ?
ਕੁਛ ਨਹੀਂ। ਉਹ ਦੇਖਿਆ।
ਅਸੀਂ ਤਾਂ ਵੇਖ ਲਿਆ।
ਚਲੋ, ਹੁਣ ਅੱਜ ਦੀ ਪਾਰਟੀ ਭੋਲਾ ਕਰ ਰਿਹਾ।
ਭੋਲਾ ਯਾਰ।
ਬੜੀ ਜੱਦੋ-ਜਹਿਦ ਹੋਈ ਹੈ ਪਾਰਟੀ ਪਿੱਛੇ,
ਲੈ,
ਹੋਈ ਆ ਬਈ।
ਕਿਰਪਾਨਾਂ ਚੱਲੀਆਂ, ਬੰਦੇ ਵੱਜੇ।
ਉਹ ਤੇਰੀ, ਉਹ ਤੇਰੀ।
ਦੇਖ ਰਹੇ ਸੀ ਅਸੀਂ, ਦੇਖ ਰਹੇ ਸੀ।
ਦੇਖ ਲਏ ਸੀ ਹੈਂ, ਦੇਖ। ਤੇ ਆਏ ਨਹੀਂ ਫਿਰ ਮੇਰੇ ਦੋ ਪਈਆਂ ਵੀ ਸੀਗੀਆਂ।
ਓ ਯਾਰ,
ਗੱਦਾਰ ਹੋ ਤੁਸੀਂ, ਗੱਦਾਰ।
ਕਿਰਦਾਰ ਨਹੀਂ।
ਹੋਰ ਕੀ ਹੋ?
ਭਰਾ ਤੇਰੇ ਭਰਾ।
ਆ ਦੇਖੋ, ਪਹਿਲਾਂ ਪੀ ਗਿਆ। ਇਹ ਏਦਾਂ ਹੀ ਕਰਦਾ ਹੈ। ਇਹ ਹਰ ਵਾਰੀ ਪਤਾ ਕੀ ਕਰੂਗਾ? ਬੋਤਲ ਇੱਥੇ ਲਿਆਊਗਾ ਆਪਣੇ ਪੈਸੇ ਤੋਂ ਚੋਰੀ ਕਰਕੇ, ਆਪਣੇ ਪੈਸੇ ਇੰਨੀ ਆਪ ਪੀ ਜੂਗਾ, ਥੱਲੋਂ ਇੰਨੀ ਦੀ ਉੱਤੋਂ ਇੰਨੀ ਆਪ ਲੈ ਲਈ ਛੱਡ ਦੂਗਾ।
ਆ ਲੈ,
ਅੱਜ ਦੀ ਸ਼ਾਮ ਰੰਗੀਨ ਹੈ
ਉਹਨਾਂ ਲਿਆ।
ਆ ਤੇਰੇ ਵਾਸਤੇ ਹੀ ਆ।
ਤੇ ਤੂੰ
ਬਸ ਬਸ ਬਸ। ਸਾਰੇ ਪੀ ਗਿਆ ਥੋੜੀ ਚੱਲ।
ਆ ਫੜੋ ਗਲਾਸ। ਇਹ ਐਟਮ ਆਈ ਹੈ ਨਵੀਂ।
ਹੋ ਗਿਆ ਕੰਮ।
ਤੋੜਦਾ।
ਸੌਰੀ,
ਤੈਨੂੰ ਹੁਣ ਫਾਈਨ ਭਰਨਾ ਪਊਗਾ।
ਜਸਵੀਰ ਸਾਨੂੰ ਪੈਸੇ ਤੂੰ ਦੇਗਾ
ਜਸਵੀਰ ਸਰ ਦਾ ਗਲਾਸ ਹੀ ਤੋੜਤਾ ਤੂੰ।
ਮੈਨੂੰ ਮਾਫ ਕੀਤਾ ਜਾਵੇ।
ਕਰਤਾ ਭਾਈ।
ਨਾ ਜੀ, ਰਿਟਨ ਦੇ ਵਿੱਚ ਐਪਲੀਕੇਸ਼ਨ ਪਲੱਸ ਤਿੰਨ ਸੌ ਰੁਪੀਸ।
ਮੈਨੂੰ ਮੈਨੂੰ ਮਾਫ ਕੀਤਾ ਜਾਵੇ।
No, no, listen, listen. You listen now. This is big topic, you know. Everyone is clapping here. Written application plus three hundred fine. ਇੱਕ ਸੋਨਾ ਦੀਆਂ ਗਲਾਸਾਂ ਦਾ ਸੈੱਟ ਹਰਪ੍ਰੀਤ ਮੈਡਮ ਨੂੰ ਗਿਫਟ ਕਰਦੇ ਹਾਂ, ਠੀਕ ਹੈ?
ਗੱਲ ਤਾਂ ਜਸਵੀਰ ਸਰ ਦੀ ਸੀ।
ਉਹ ਫਿਰ ਮੈਡਮ ਆਪਣਾ ਸ਼ੋਅ ਕਰਾ ਰਹੇ ਇੱਥੇ।
ਓਹ ਸੌਰੀ।
ਹਾਂ, ਚਲੋ,
ਆਈ ਤਾਂ ਲੱਗਦੇ ਨੇ।
ਚਲੋ ਆਪਾਂ ਬਾਕੀ ਗੱਲਾਂ 'ਚ।
ਸਪਾਂਸਰਾਂ ਦੇ ਨਾਮ ਵੀ ਲੈ ਲਏ ਆਪਾਂ। ਓਏ, ਮੈਂ ਤੈਨੂੰ ਇਹਦੇ ਤੇ ਆਨੇ। ਇਹ ਆਈ ਹੈ ਨਵੀਂ ਆਈਟਮ ਮਾਰਕੀਟ 'ਚ।
ਓ
ਇਹਦੇ ਨਾਲ ਇਹਦੇ ਨਾਲ ਦਿਖਦੀਆਂ ਨੇ ਥੋੜੀਆਂ ਪਰੀਆਂ, ਇਹਦੇ ਨਾਲ ਦਿਖਦੀਆਂ ਨੇ ਜ਼ਿਆਦੀਆਂ
ਓ
ਮੈਂ
ਪਰੀਆਂ।
ਰਾਣੀ ਪਰੀ, ਰਾਣੀ ਪਰੀ।
ਹਾਂ।
ਮੈਕਸੀਮਾਈਜ਼ ਚ ਦਿਖਦੀ ਆ, ਮੈਕਸੀਮਾਈਜ਼
ਤੂੰ ਗਲਤ ਗੱਲ ਨਾ ਕਰ।
ਯਾਰ।
ਓਏ, ਚਿੱਟੇ ਦਾ ਨਾਂ ਸੁਣਿਆ ਨਾ?
ਓਏ,
ਇਹ ਉਹ ਹੈ।
ਇਹ ਪਹਿਲਾਂ ਮੈਂ ਲਾਉਂਗਾ, ਮੈਂ ਲਾਊਂ।
ਤੇ ਕੋਲ ਪੈਸੇ ਕਿੱਥੋਂ ਆਏ? ਔਰ ਨਹੀਂ, ਮੈਂ ਲਾਉਂਗਾ ਪਹਿਲਾਂ।
ਵੈਸਿਆਂ ਦੀ ਏਦਾਂ ਨਹੀਂ। ਚਲੋ ਆਪਾਂ ਐ ਕਰਦੇ ਆਂ, ਉੱਠ ਬੈਠ ਕਰੋ ਤੁਸੀਂ।
ਓਕੇ,
ਓਏ ਯਾਰ, ਇਹ ਗੱਲ ਗਲਤ ਹੈ ਯਾਰ।
ਨਹੀਂ, ਵਾਰੀ ਦਾ ਬੱਟਾ।
ਗਾਣਾ ਸਹੀ।
ਨਾ ਨਾ ਨਾ, ਉੱਠ ਬੈਠ ਕੇ ਗਾਣਾ ਹੋ ਗਿਆ, ਪਿਛਲੇ ਸੀਨ ਚ ਕੀਤਾ ਆਪਾਂ।
ਮੈਂ ਮੈਂ ਕਰੂੰ ਉਧਰ ਮੈਂ।
ਉਹ ਗਲਾਸ ਫਿਰ ਤੋੜ ਦੇਣਾ ਤੂੰ ਦੂਜਾ। ਉਹ ਲੈ, ਤੋੜਤਾ ਤੋੜਤਾ ਤੋੜ।
You now have to give six hundred rupees. ਇਹਨੂੰ ਚੁੱਕ ਕੇ ਪਿੱਛੇ ਰੱਖ ਦੇ, ਇਹ ਕਮਲਾ ਹੈਗਾ।
ਮੇਰੇ ਤੋਂ ਗਲਤੀ ਹੋ ਗਈ,
ਸਾਡੀ।
ਚਲੋ ਉੱਠ ਕੇ ਬੈਠ ਲਾਓ।
ਮੇਰੇ ਤੋਂ ਗਲਤੀ ਹੋ ਗਈ ਭਾਈ।
ਨਾ ਨਾ, ਉੱਠ ਕੇ ਬੈਠ ਲਾਓ,
ਹੁਣ ਮੈਨੂੰ
ਮੈਂ ਲਾਉਂਗਾ, ਮੈਨੂੰ ਮਾਰ ਮਿਲੂ।
ਉੱਠ ਕੇ ਬੈਠ ਲਾਓ। ਹਾਂ, ਚਲੋ।
ਵਨ।
ਵਨ, ਪੂਰੀ ਲਾ ਥੱਲੇ ਤੱਕ। ਟੂ।
ਤੇਰੀ ਜ਼ਮੀਰ ਮਰੀ ਹੋਈ ਹੈ।
ਇਹਦੀ ਜ਼ਮੀਰ ਹੀ ਹੈ ਨਹੀਂਗੀ।
ਐਂਡ ਥ੍ਰੀ।
ਚੱਲ ਤੂੰ ਦਿਖਾ ਜ਼ਮੀਰ ਆਪਣੀ ਉੱਠ ਕੇ ਬੈਠ ਕੇ ਲਾ ਕੇ। ਇਹਨੇ ਪਾਈ ਹੈ ਪੈਂਟ ਟੈਟ, ਇਹ ਤੋਂ ਉੱਠ ਕੇ ਬੈਠ ਕੇ ਨਹੀਂ ਲੱਗਣੀ ਇਹਦੀ।
ਪਾੜ ਦੇਣੀ।
ਇਹਦੀ ਪੈਂਟ ਪਾੜ ਦੇਣੀ ਹੈ। ਚਲੋ।
ਸ਼ੁਕਰ ਹੈ ਪੈਂਟ ਬੋਲਿਆ।
ਚਲੋ, ਇਹ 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 ਆ ਟਿਕ ਗਿਆ।
ਨਹੀਂ।
ਚੱਲ ਤੂੰ ਐ ਕਰ, ਤੇਰੇ ਲਈ ਆਫਰ ਹੈ, ਮੈਂ ਗਾਊਂਗਾ ਨਾ ਤੇ ਤੂੰ ਨੱਚ ਕੇ ਦਿਖਾ ਦੇ, ਠੀਕ ਹੈ?
ਆਫਰ। ਓਕੇ, ਚਲੋ ਜੀ, It's fine.
Yes. ਬਾਰੀ ਬਰਸੀ ਖੱਟਣ ਗਿਆ ਸੀ,
ਕੀ ਖੱਟ ਕੇ ਲਿਆਂਦਾ?
ਖੱਟ ਕੇ ਲਿਆਂਦੀ ਜਵਾਨੀ, ਸ਼ੀਲਾ ਸ਼ੀਲਾ ਦੀ ਜਵਾਨੀ।
ਹੀਲਾ।
ਆਹ ਕੀ ਬਾਤ! ਚਲੋ, now you can have this.
Okay, first turn is mine.
Yes, sure sure, have some. Stage ਨਹੀਂ ਗੰਦਾ ਕਰਨਾ ਆਪਾਂ।
Okay.
ਚਲੋ, ਇਹ ਤੇਰਾ ਬਸ। ਇੰਨਾ ਕੁ ਮਿਲਦਾ ਹੁੰਦਾ,
ਸਾਰਾ ਦੇ ਬਾਰੇ ਸਾਰਾ।
Okay.
ਇੰਨਾ ਕੁ ਮਿਲਦਾ ਹੁੰਦਾ ਇਹ ਆ।
ਕੜਕ ਕੜਕ।
ਮੇਰਾ ਵੀ ਵਿੱਚ ਹੀ ਪਾ। ਇੱਕ ਮਿੰਟ, ਇਹਨੂੰ ਸਾਂਭ ਲਈਏ ਆਪਾਂ। ਐ ਕਰ, ਤੂੰ ਆਪਣੀ ਜੇਬ ਚ ਪਾ ਲਾ, ਤੂੰ ਤੋਂ ਲਵਾਂਗਾ ਮੈਂ।
ਓਕੇ।
ਤੂੰ ਕਰਦਾ ਤਾਂ ਕਦਾਲੀ ਹੁਣ ਆਪਣੇ ਵਿੱਚ।
ਨਹੀਂ, ਆ ਠੀਕ ਆ।
ਹਾਂ, ਮੇਰੀ ਵਾਰੀ ਵੀ ਆ ਗਈ। ਤੂੰ ਹੋ ਗਿਆ, ਦੋ ਹੋ ਗਿਆ।
ਇੱਕ ਮਿੰਟ।
ਬੋਲਾ ਹਾਈ ਦੋਸ਼।
ਇਹਨੇ ਆਪਣੇ ਨਾਲ ਕੀਤਾ ਧੱਕਾ, ਹੁਣ ਇਹਨਾਂ ਪਾਸੇ ਆਪਣੇ ਸਵਾਦ।
ਉਹ ਕੀ ਚੁਗਲੀ ਕੀਤੀ ਆ?
ਕਹਿੰਦਾ ਭੋਲੇ ਬਾਈ ਦਾ ਮਾਲ ਪਹਿਲਾਂ ਭੋਲੇ ਬਾਈ ਨੂੰ।
ਅੱਛਾ।
ਭੋਲਾ ਬਾਈ ਆਪਣਾ ਗ੍ਰੇਟ।
ਚਲੋ, ਤਿੰਨ ਦੋ ਇੱਕ, ਚੱਲ। ਨੱਚ ਕੇ ਵਿਖਾ, ਨੱਚ ਕੇ ਵਿਖਾ।
ਓਏ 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 ਓਏ
ਕੁਛ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਭੋਲਾ ਤਾਂ ਗਿਆ ਬਈ ਸਵਰਗਾਂ ਦੇ ਝੂਟੇ ਲੈਣ।
ਰਾਣੀ ਬੜੀ ਆ ਗਈ।
ਹਾਏ, ਓਏ, ਕੁਛ ਹੋਈ ਜਾਂਦਾ।
ਕੁਛ ਨਹੀਂ ਹੁੰਦਾ ਪਿਆ, ਕੁਛ ਨਹੀਂ ਹੁੰਦਾ ਪਿਆ। ਆਈ ਵੱਡੇ ਵੱਡੇ ਸਾਲ ਹੈ, ਕੀੜੀ ਦਾ ਆਟਾ ਡੁੱਲ ਗਿਆ। ਓਏ, ਵੱਡੇ ਵੱਡੇ ਸਾਲ, ਡਰਾਮਾ ਕਰਦਾ ਈ, ਡਰਾਮਾ ਕਰਦਾ ਈ।
ਡਰਾਮਾ ਕਰਦਾ ਭੋਲੇ।
ਓਲੇ ਓਏ,
ਭੋਲੇ ਭੋਲੇ ਭੋਲੇ, ਹੈਲੋ ਭੋਲੇ ਜੀ।
ਇੱਕ ਮਿੰਟ।
ਭੋਲੇ ਓਏ ਭੋਲੇ, ਉੱਠ ਜਾ, ਮੰਮੀ ਆ ਗਈ। ਕੀ ਹੋਇਆ? ਕੀ ਹੋਇਆ? ਉਹ ਭੋਲੇ ਨੂੰ ਤਾਂ ਲੈ ਜਾ। ਭੋਲੇ ਓਏ ਭੋਲੇ।
ਚੱਲ ਚੱਲ ਇੱਥੋਂ, ਚੱਲ ਤੂੰ ਚੱਲ।
ਭੋਲੇ, ਭੋਲੇ, ਆ ਕੀ ਹੋ ਗਿਆ ਤੈਨੂੰ? ਭੋਲੇ, ਓ ਭੋਲੇ, ਉੱਠਦਾ ਕਿਉਂ ਨਹੀਂ ਤੂੰ? ਤੈਨੂੰ ਸੌ ਵਾਰੀ ਸਮਝਾਇਆ, ਤੂੰ ਤਾਂ ਵੀ ਨਹੀਂ ਟਲਿਆ। ਉੱਠ। ਤੂੰ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਇਆ।
ਚੱਲ। ਡਾਕਟਰ ਸਾਹਿਬ, ਡਾਕਟਰ ਸਾਹਿਬ, ਕਿੱਥੇ ਤੁਸੀਂ? ਡਾਕਟਰ ਸਾਹਿਬ, ਡਾਕਟਰ ਸਾਹਿਬ, ਇੰਨਾ ਟਾਈਮ?
क्या लेने? लिटाओ इनको यहाँ पे।
ਇਹਨੂੰ ਦੇਖਿਓ ਜੀ, ਕੀ ਹੋ ਗਿਆ। ਉੱਠ ਭੋਲੇ।
इंजेक्शन रेडी करो और इनको मेडिसिन लाने को बोलो।
ਮੈਡੀਸਿਨ ਲੈ ਕੇ ਆਇਆ।
ਭੋਲੇ, ਭੋਲੇ, ਕੀ ਹੋਇਆ ਭੋਲੇ ਨੂੰ? ਅਰੇ ਭੋਲੇ, ਭੋਲੇ, ਹੋਇਆ ਕੀ ਹੈ? ਭੋਲੇ, ਕੀ ਹੋਇਆ ਮੇਰੇ ਪੁੱਤ ਨੂੰ? ਭੋਲੇ, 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 ਮੈਂ ਕਚਰਾ ਬੋਲਦੇ ਕਿਉਂ ਨਹੀਂ? ਹੋਇਆ ਕੀ ਹੈ? आपके बेटे ने
ਮੈਂ ਮੈਂ ਬਾਹਰ ਦੇ ਮੈਂ ਮੈਂ ਬਾਹਰ ਦੇ।
हमें अपना काम करने दीजिए, प्लीज गो।
ਹਾਏ ਹਾਏ, ਮੈਨੂੰ ਮਾਰ ਦੇਣਗੇ।
ਆਕਾਸ਼, ਜਲਦੀ।
ਹਾਏ ਮਾਂ, ਬਚਾ ਲੈ ਮੈਨੂੰ। ਹਾਏ ਮਾਂ, ਬਚਾ ਲੈ ਮੈਨੂੰ। ਹਾਏ, ਬਚਾ ਲੈ ਮੈਨੂੰ, ਲੈ ਜਾਣਗੇ। ਹਾਏ ਹਾਏ, ਮੈਨੂੰ ਬਚਾ ਲੈ। ਹਾਏ, ਹਾਏ।
ਆ ਲੈ ਭੋਲੇ ਦਵਾਈ। ਹਲੋ ਡਾਕਟਰ ਸਾਹਿਬ।
He's no more. Sorry, we can't save him.
ਨਹੀਂ ਸਰ।
Sorry.
ਝੂਠ?
ਨਹੀਂ।
ਸੱਚੀ?
Yes, yes.
ਸੱਚੀ?
Yes, yes.
ਸਹੁੰ ਖਾਓ।
ਸਹੁੰ।
ਸਹੁੰ ਲੱਗੇ।
ਸੱਚੀ ਸਹੁੰ।
ਭੋਲੇ। ਮਾਤਾ ਜੀ, ਕੋਈ ਗੱਲ ਨਹੀਂ।
ਕੁਝ ਬੋਲਦਾ ਕਿਉਂ ਨਹੀਂ ਵੀਰੇ?
ਉੱਠੋ ਮਾਤਾ ਜੀ।
ਵੀਰੇ।
ਮਾਤਾ ਜੀ, ਤੁਸੀਂ ਉੱਠੋ। ਬੈਠੋ ਤੁਸੀਂ।
ਮੈਂ ਕਹਿੰਦਾ ਕੁਝ ਬੋਲਦਾ ਕਿਉਂ ਨਹੀਂ?
ਕੋਈ ਨਾ ਭੈਣੇ। ਭੋਲੇ, ਤੈਨੂੰ ਸੌ ਵਾਰੀ ਸਮਝਾਇਆ, ਕੰਮਾਂ 'ਚ ਕੁਛ ਨਹੀਂ ਰੱਖਿਆ, ਤੂੰ ਤਾਂ ਵੀ ਨਹੀਂ ਟਲਿਆ।
ਮਾਤਮ ਦਾ ਮਾਹੌਲ ਛਾ ਗਿਆ। ਮਾਂ ਦੀ ਜ਼ਿੰਦਗੀ ਵਿੱਚ ਹਨੇਰਾ ਹੋ ਗਿਆ। ਭੈਣ ਤੇ ਮਾਂ ਨੂੰ ਇਕੱਲਿਆਂ ਛੱਡ ਦੁਨੀਆ ਤੋਂ ਤੁਰ ਗਿਆ ਸੀ ਭੋਲਾ। ਜਿਉਣ ਦੀ ਇੱਛਾ ਤਾਂ ਸੀ, ਪਰ ਹੁਣ ਬਹੁਤ ਦੇਰ ਹੋ ਗਈ ਸੀ।
ਕੋਈ ਨਾ ਭੈਣੇ।
ਇਹਨਾਂ ਨਸ਼ਿਆਂ ਨੇ ਮਾਂ ਤੋਂ ਪੁੱਤ ਖੋਹ ਲਿਆ, ਇਹਨਾਂ ਨਸ਼ਿਆਂ ਨੇ ਮਾਂ ਤੋਂ ਪੁੱਤ ਖੋਹ ਲਿਆ, ਛੱਡ ਇਕੱਲਿਆਂ ਜਹਾਨੋਂ ਤੁਰ ਗਿਆ, ਫਰਕ ਦੁਨੀਆ ਨੂੰ ਇਹਦਾ ਪੈਣਾ ਨਹੀਂ ਓ ਫਰਕ, ਦੁਨੀਆ ਨੂੰ ਇਹਦਾ ਪੈਣਾ ਨਹੀਂ ਓ, ਪਰ ਮਾਂ ਦਾ ਸਾਰਾ ਜਹਾਨ ਗਿਆ, ਪਰ ਮਾਂ ਦਾ ਸਾਰਾ ਜਹਾਨ ਗਿਆ।